ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਸਾਰੇ ਠੀਕ ਹੋਵੋਗੇ। ਅੱਜ ਅਸੀਂ ਪਰਨੇ ਦੀ ਵੀਡੀਓ ਲੈ ਕੇ ਆਏ ਹਾਂ। ਪਰਨੇ ਦੀ ਲੈਂਥ ਹੈਗੀ ਆ ਜੀ 4.5 ਮੀਟਰ। ਰੂਬੀਆ ਕੱਪੜਾ। ਇੱਕ ਸਾਈਡ ਤੇ ਜੂੜਾ ਕਰ ਲੈਣਾ, ਫਿਰ ਵਿੱਚ ਕੇਸਾਂ ਤੇ ਕੰਘਾ ਲਾਉਣਾ, ਕੰਘੇ ਨੂੰ ਲਾਉਣਾ, ਕੰਘੇ ਨੂੰ ਲਾ ਕੇ ਕੇਸਾਂ 'ਚ ਫਿਰ ਬਿਨਾਂ ਸੀਨ ਵਾਲਾ Parna ਜੋ ਬੰਨ੍ਹਣਾ, ਬੰਨ੍ਹਦੇ ਨਾਲ ਨਾਲ ਹੀ ਪੂਣੀ ਕਰਨੀ ਹੈ, ਪੂਣੀ ਨਾਲ ਨਾਲ ਹੀ ਕਰਨੀ ਹੈ। ਜੋ ਧਾਗੇ ਵਾਲਾ ਪਾਸਾ ਨਹੀਂ ਬੰਨ੍ਹਣਾ, ਦੂਜੇ ਵਾਲਾ ਪਾਸਾ ਬੰਨ੍ਹਣਾ। ਪਹਿਲਾਂ ਮੂੰਹ 'ਚ ਲੜ ਰੱਖ ਕੇ ਵੱਟ ਪਾ, ਹਲਕੇ ਜਿਹੇ ਵੱਟ ਪਾਉਣੇ, ਹਲਕੇ ਜਿਹੇ ਵੱਟ ਪਾ ਕੇ ਬਾਅਦ 'ਚੋਂ ਉਹਨਾਂ ਨੂੰ ਖੋਲ੍ਹ ਕੇ ਸਾਰਾ ਸਿਰ ਢੱਕ ਲੈਣਾ ਇੱਕ ਸਾਈਡ ਤੋਂ, ਅਤੇ ਜਿਹੜਾ ਕੱਪੜਾ ਬਚਿਆ ਉਹਨੂੰ ਆਪਣਾ ਬੇਸ ਬਣਾ ਲੈਣਾ ਅੰਦਰ ਕਰਕੇ। ਫਿਰ ਦੂਜਾ ਲੜ ਲਿਆਉਣਾ, ਨਾਲ ਨਾਲ ਹੀ ਪੂਣੀ ਕਰਨੀ ਹੈ। ਦੂਜਾ ਲੜ ਲਿਆ ਕੇ ਵੱਟ ਆਪ ਕਰੈਕਟ ਕਰਨੇ ਆ, ਫਿਰ ਦੋ ਉਂਗਲ ਦੀ ਅਤੇ ਅੰਗੂਠੇ ਦੀ ਮਦਦ ਨਾਲ ਵੱਟ ਬਣਾਉਣੇ ਆ। ਵੱਟ ਬਣਾ ਕੇ ਫਿਰ ਇਹਨੂੰ ਰੱਖ ਦੇਣੇ ਆ। ਫਿਰ ਅਸੀਂ ਵੱਟ ਤਿਆਰ ਕਰਾਂਗੇ। ਫਿਰ ਤੀਜਾ ਲੜ ਲਿਆਉਣਾ, ਉਹਦੇ ਉੱਤੇ ਹੀ ਤੀਜਾ ਲੜ ਰੱਖਣਾ ਪਰਨੇ ਦੇ, ਅਤੇ ਫਿਰ ਵੱਟ ਕ੍ਰੀਏਟ ਕਰਨੇ ਜਿਸ ਤਰ੍ਹਾਂ ਉਂਗਲੀਆਂ ਨਾਲ ਐਂ ਕਰਕੇ, ਅਤੇ ਅੰਗੂਠੇ ਦੀ ਅਤੇ ਉਂਗਲ ਦੀ ਮਦਦ ਨਾਲ ਵੱਟ ਪਾਉਣੇ ਆ। ਉੱਤੋਂ ਪਿੰਚ ਜ਼ਰੂਰ ਕਰਨਾ। ਉੱਤੋਂ ਪਿੰਚ ਕਰਨ ਦਾ ਫਾਇਦਾ ਇਹ ਹੁੰਦਾ ਕਿ ਸਾਡਾ ਪਿੱਛੇ ਨੂੰ ਲੜ ਨਹੀਂ ਜਾਂਦੇ। ਫਿਰ ਅੱਗੋਂ ਹਲਕੇ ਜਿਹੇ ਵੱਟ ਪਾ ਕੇ ਤੀਜਾ ਚੌਥਾ ਲੜ ਲਿਆਉਣਾ। ਚੌਥੇ ਲੜ 'ਤੇ ਵੀ ਉਹਦੇ ਉੱਤੇ ਹੀ ਲੜ ਰੱਖਣਾ, ਉਹਦੇ ਉੱਤੇ ਹੀ ਲੜ ਰੱਖ ਕੇ ਫਿਰ ਹਲਕੇ ਜਿਹੇ ਵੱਟ ਪਾਉਣੇ ਉਂਗਲ ਨਾਲ, ਤੁਹਾਨੂੰ ਜਿਸ ਤਰ੍ਹਾਂ ਅੱਗੇ ਸਿਖਾਇਆ। ਉਂਗਲ ਦੇ ਅੰਗੂਠੇ ਦੀ ਮਦਦ ਨਾਲ ਵੱਟ ਪਾਉਣੇ ਜਿਸ ਤਰ੍ਹਾਂ ਅੱਗੇ ਹੈ। ਉੱਤੋਂ ਪਿੰਚ ਜ਼ਰੂਰ ਕਰਨਾ। ਉੱਤੋਂ ਪਿੰਚ ਕਰਨ ਦਾ ਫਾਇਦਾ ਇਹ ਹੁੰਦਾ ਕਿ ਪਿੱਛੇ ਨੂੰ Parna ਸਾਡਾ ਨਹੀਂ ਜਾਂਦਾ। ਅਤੇ ਜਿਹੜਾ ਮੂੰਹ 'ਚ Parna ਰੱਖਿਆ ਉਹਨੂੰ ਅਸੀਂ ਪਿੱਛੇ ਕਰ ਦੇਣਾ, ਕਿਉਂਕਿ Parna ਬੰਨ੍ਹਣ ਦੇ ਪੈਗ ਟਾਈਪ ਇਹਨੂੰ ਪਿੱਛੇ ਨੂੰ ਲਾ ਦੇਣਾ। ਅਗਲਾ ਛੇਵਾਂ ਲੜ ਹੈ ਸਾਡਾ, ਪੰਜਵਾਂ ਲੜ ਹੈ। ਅਗਲੇ ਲੜ ਨੂੰ ਵੀ ਉੱਥੇ ਰੱਖ ਕੇ ਹਲਕੇ ਜਿਹੇ ਵੱਟ ਪਾਉਣੇ, ਫਿਰ ਜ਼ਰੂਰ ਕਰਨਾ। ਹਲਕੇ ਜਿਹੇ ਵੱਟ ਪਾ ਕੇ ਰੱਖ ਦੇਣਾ। ਅੱਗੋਂ ਜੋ ਪੱਗ ਟਾਈਪ Parna ਉਹਦਾ ਐਂਡਲਾ ਲੜ ਆ, ਉਹ ਅਸੀਂ ਲਾਉਣਾ ਸਿੱਖਣਾ ਕਿੱਦਾਂ ਲਾਉਣਾ। ਉਹਨੂੰ ਪਹਿਲਾਂ ਖੋਲ੍ਹ ਕੇ ਉੱਤੋਂ ਸਾਈਡ ਪਹਿਲਾਂ ਫੋਲਡ ਕਰਨਾ, ਫਿਰ ਥੱਲੋਂ ਸਾਈਡ ਫੋਲਡ ਕਰਨਾ, ਫਿਰ ਇਹਨੂੰ ਉੱਤੇ ਰੱਖ ਦੇਣਾ। ਫਿਰ ਲੜਾਂ ਦੇ ਲੜਾਂ ਰੱਖ ਕੇ ਇਹਨੂੰ ਸਾਫ਼ ਕਰਨਾ ਚੰਗੀ ਤਰ੍ਹਾਂ, ਵੱਟ ਨਹੀਂ ਰਹਿਣ ਦੇਣਾ ਮਾਸਾ ਵੀ ਇਹਦੇ ਵਿੱਚ। ਅਤੇ ਪੇਜ ਨੂੰ ਜ਼ਰੂਰ ਫੋਲੋ ਕਰ ਦਿਓ, Gurpreet turbenator Instagram ID, ਅਤੇ YouTube ਨੂੰ ਸਬਸਕ੍ਰਾਈਬ ਕਰ ਲਓ ਚੈਨਲ, ਲਾਈਕ ਅਤੇ ਬੈਲ ਆਈਕਨ ਨੂੰ ਦੱਬ ਦਿਓ। ਇਹਨੂੰ ਪਿੰਚ ਕਰਨਾ ਪੂਰਾ ਸਾਫ਼ ਕਰਕੇ, ਵਿੱਚ ਵੱਟ ਨਹੀਂ ਰਹਿਣ ਦੇਣਾ। ਦੇਖੋ ਮੈਂ ਕਿੱਦਾਂ ਸਾਫ਼ ਕਰ ਰਿਹਾ, ਉੱਤੋਂ ਦੀ ਫਿਰ ਪਿੰਚ ਕਰਨਾ ਕਰਨਾ ਜ਼ਰੂਰ। ਅਤੇ ਬਾਕੀ ਹੋਰ ਵੀਡੀਓ ਵੇਖਣ ਲਈ ਵੀਡੀਓ ਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬੈਲ ਆਈਕਨ ਜ਼ਰੂਰ ਦਬਾਓ ਅਤੇ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਦਬਾਉਣ ਦਾ ਇਹ ਹੈ ਕਿ ਤੁਹਾਨੂੰ ਵੀਡੀਓ ਆਉਂਦੀਆਂ ਰਹੇਗੀਆਂ ਮੇਰੀਆਂ। ਸਾਫ਼ ਕਰ ਲਓ, ਕੋਈ ਵੱਟ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ।